ਇਮ ਬਾਤ ਜਬੈ ਨ੍ਰਿਪ ਤੇ ਸੁਨਿਅੰ, ਗ੍ਰਹਿ ਬੈਠ ਸਭੈ ਦਿਜ ਮੰਤਰ ਕੀਅੰ। ਅਜ ਸੈਨ ਅਜੈ ਭਟ ਦਾਸ ਸੁਤੰ, ਅਤ ਕੋਹ ਕਰ ਅਤ ਦੋਹ ਕਰ ਸੁਤ ਅਤ ਦੋਹ ਕਰ ਕੁਤਸਤ ਕਰੂਰ ਮਤੰ।
ਅਤ ਦੋਹ ਕਰ ਕੁਤਸਤ ਕੁਤਿਸਤ ਕੁਤਿਸਤ ਦੇਖੋ, ਜੇ ਸੱਸੇ ਨੂੰ ਸਿਆਰੀ ਬੋਲਣੀ ਹੈ ਕੁਤਿਸਤ ਪਾਠ ਹੋਊਗਾ, ਪਰ ਆਮ ਕੁਤਸਤ ਕਰਕੇ ਬੋਲਦੇ ਆ, ਅੱਧੀ ਕੁ ਸਿਆਰੀ ਬੋਲ ਜਾਂਦੀ।
ਕੁਤਸਤ ਤਤੇ ਨਹੀਂ
ਹਾਂਜੀ, ਸੱਸੇ ਨੂੰ ਸਿਆਰੀ ਹੈ ਨਹੀਂ।
ਹੈਗੀ ਹੈਗੀ ਇੱਥੇ।
ਆ
ਅਤ ਦੋਹ ਕਰ ਕੁਤਸਤ ਕਰੂਰ ਮਤੰ,
ਬਾਦ ਬਾਦ ਨਹੀਂ ਕਰਨਾ ਕਦੇ ਵੀ ਖਾਲਸੇ ਨੇ।
ਮਿਲ ਖਾਏ ਤੋ ਖੋਵੈ ਜਨਮ ਜਗੰ, ਨਹਿ ਖਾਤ ਤੋ ਜਾਤ ਹੈ ਕਾਲ ਮਗੰ।
ਹਾਂ,
ਮਿਲ ਮਿੱਤਰ ਸੋ ਕੀਜੈ ਕੌਣ ਮਤੰ, ਜਿਹ ਭਾਂਤ ਰਹੇ ਜਗ ਆਜ ਪਤੰ। ਸੁਨ ਰਾਜਨ ਰਾਜ ਮਹਾਨ ਮਤੰ, ਅਨਭੀਤ ਅਜੀਤ ਸਮਸਤ ਛਿਤੰ। ਅਨਗਾਹ ਅਥਾਹ ਅਨੰਤ ਦਲੰ, ਅਨਭੰਜ ਅਗੰਜ ਮਹਾ ਪ੍ਰਬਲੰ। ਇਹ ਠੌਰ ਨ ਛਤਰੀ ਏਕ ਨਰੰ, ਸੁਨ ਸਾਚ ਮਹਾ ਨਿਰਪਰਾਜ ਬਰੰ। ਕਹਿ ਕਹਿ ਦਿਜ ਯੋ ਉਠ ਜਾਤ ਭਏ, ਵੇਹ ਆਨ ਜਸੂਸ ਬਤਾਏ ਦਏ। ਤਹਾਂ ਸਿੰਘ ਅਜੈ ਮਨ ਰੋਸ ਵੱਢੀ, ਕਰ ਕੋਪ ਚਮੂ ਚਤੁਰੰਗ ਚੜੀ। ਤਹ ਜਾਏ ਪਰੀ ਜਹ ਖੱਤਰ ਬਰੰ, ਬਹੁ ਕੂਦ ਪਰੇ ਦਿਜ ਸਾਮ ਘਰੰ। ਦਿਜ ਮੰਡਲ ਬੈਠ ਵਿਚਾਰ ਕੀਓ, ਸਭ ਹੀ ਦਿਜ ਮੰਡਲ ਗੋਦ ਲਿਓ। ਕਹੋ ਕੌਣ ਸੋ ਬੈਠ ਵਿਚਾਰ ਕਰੈ, ਨ੍ਰਿਪ ਸਾਥ ਰਹੈ ਨਹੀਂ ਏਉ ਮਰੈ। ਇਹ ਭਾਂਤ ਕਹੀ ਤਿਹ ਤਾਹੇ ਸਭੈ, ਤੁਮ ਤੋਰ ਜਨੇਵਨ ਦੇਹੁ ਅਬੈ। ਜੋ ਮਾਨ ਕਹਿਓ ਸੋਈ ਲੇਤ ਭਏ, ਤੇਉ ਬੈਸ ਹੋਏ ਬਾਣਜ ਕਰਤ ਭਏ। ਜਿਹ ਤੋਰ ਜਨੇਊ ਨਾ ਕੀਨ ਹਠੰ, ਤਿਨ ਸਿਉ ਉਨ ਭੋਜ ਕੀਓ ਇਕੱਠੰ। ਫਿਰ ਜਾਏ
ਨੰਨੇ ਤੇ ਵਿਸਰਾਮ ਲਾ ਲਿਓ, ਖਾਸ ਹੈ, ਕਿਉਂ ਫਿਰ ਅਰਥ ਨਿਅਰਥ ਬਣਦਾ। ਜੇ ਕਹਿ ਦਈਏ ਜੇ
ਜਿਨ ਤੋਰ ਦੀਏ ਜਨੇਊ ਨਾ,
ਜੇ ਤੋਰ ਜਨੇਊ ਨਾ ਕੀਨ ਹਠੰ, ਜੇ ਕਹੀਏ ਜੇ ਤੋਰ ਜਨੇਊ ਨਾ ਕੀਨ ਹਟੰ, ਫਿਰ ਉਲਟ ਹੈ।
ਜਿਹ ਤੋਰ ਜਨੇਊ ਨਾ ਕੀਨ ਹਠੰ,
ਹਠ ਧਾਰਿਆ ਜਿਨ੍ਹਾਂ ਨੇ।
ਤਿਨ ਸਿਉ ਉਨ ਭੋਜ ਕੀਓ ਇਕੱਠੰ।
ਹੂੰ
ਫਿਰ ਜਾਏ ਜਸੂਸਹਿ ਐਸ ਕਹਿਓ, ਇਨ ਮੈਂ ਉਨ ਮੈਂ ਇਕ ਭੇਦ ਰਹਿਓ।
ਹੂੰ
ਜਿਹ ਤੋਰ ਜਨੇਊ ਨਾ ਕੀਨ ਹਠੰ, ਤਿਨ ਸਿਉ ਉਨ ਭੋਜ ਕੀਓ ਇਕੱਠੰ। ਫਿਰ ਜਾਏ ਜਸੂਸੈ ਐਸ ਕਹਿਓ, ਇਨ ਮੈਂ ਉਨ ਮੈਂ ਇਕ ਭੇਦ ਰਹਿਓ। ਪੁਨ ਬੋਲ ਉਠਿਓ ਨ੍ਰਿਪ ਸਰਬ ਦਿਜੰ, ਨਿਹ ਸ਼ਸਤਰ ਦੇਹ ਸੋ ਤਾਹਿ,
ਨਾ ਨਾ ਛਤਰ ਤੋਂ
ਨਹਿ ਛਤਰ ਤੋ ਦੇਹ ਸੋ ਤਾਹੇ ਤੁਅੰ।
ਸੁਤਾਹੇ ਤੋਂ ਸੁਤਾਹੇ ਇਕੱਠਾ ਸੁਤਾ ਪੁੱਤਰੀਆਂ।
ਨ ਛਤਰ ਤੋ
ਨਿਹ ਛਤਰਤ ਦੇਹ ਸੁਤਾਹੇ ਸੁਤਵੰ।
ਤੱਤਾ ਅੱਡੈ ਨ ਛਤਰ ਤੋ ਦੇ ਸੁਤਾਹੇ ਤੁਹੰ, ਸੁਤਾਹੇ ਇਕੱਠਾ ਪੁੱਤਰੀਆਂ ਦਾ ਨਾਮ।
ਨਿਹ ਛਤਰ ਤੋ ਦੇਹ ਸੁਤਾਹੇ ਤੁਅੰ, ਮਰ ਗਏ ਸੁਨ ਬਾਤ ਮਨੋ ਸਭ ਹੀ। ਉੱਠ ਕੈ ਗ੍ਰਹਿ ਜਾਤ ਭਏ ਤਬ ਹੀ। ਸਭ ਬੈਠ ਵਿਚਾਰਨ ਮੰਤਰ ਲੱਗੇ, ਸਭ ਸੋਕ ਕੇ ਸਾਗਰ ਬੀਚ ਡੁੱਬੇ। ਵਹਿ ਬਾਂਧ ਬੈਠ ਅਤ ਤੇਉ ਹਠੰ, ਹਮ ਇਹ ਦੋ ਭਰਾਤ ਚਲੈ ਇਕੱਠੰ। ਹਠ ਕੀਨ ਦਿਜੈ ਤਿਨ ਲੀਨ ਸੁਤਾ, ਅਤ ਰੂਪ ਮਹਾ ਛਬ ਪਰਮ ਪ੍ਰਭਾ। ਤ੍ਰਿਓ ਪੇਟ ਸਨੌੜ ਤੇ ਪੂਤ ਭਏ, ਵਹਿ ਜਾਤ ਸਨੌੜ ਕਹਾਤ ਭਏ। ਸੁਤ ਔਰਨ ਕੇ ਉਹ ਠਾਂ ਜੋ ਅਹੇ।
ਉਹ ਸਨੌਡੀਏ ਬ੍ਰਾਹਮਣ ਕਹਾਉਂਦੇ ਆ ਬਈ।
ਉਤ ਛਤਰੀ ਜਾਤ ਅਨੇਕ ਭਏ, ਨਿਰਪ ਕੇ ਸੰਗ ਜੋ ਮਿਲ ਜਾਤ ਭਏ। ਨਰ ਸੋ ਰਜਪੂਤ ਕਹਾਤ ਭਏ। ਤਿਨ ਜੀਤ ਵਿਜੈ ਕਹਿ ਰਾਉ ਚੜਿਓ, ਅਤ ਤੇਜ ਪ੍ਰਚੰਡ ਪ੍ਰਤਾਪ ਬੜਿਓ। ਜੋ ਆਨ ਮਿਲੇ ਅਰ ਸਾਕ ਦਏ, ਨਰ ਤੇ ਰਜਪੂਤ ਕਹਾਤ ਭਏ।